ਇੱਕ ਨਿੱਕੇ ਹੋਰ ਦੱਸੀਂ ਮੈਨੂੰ।
ਹਾਂਜੀ, ਹਾਂਜੀ।
ਮੰਨ ਲਓ ਕਈ ਵਾਰੀ ਕੋਈ ਹਰਿਆਣੇ ਚੋਂ ਟਰੈਕਟਰ ਆ ਜਾਂਦਾ ਹਨਾ, ਉਹਦਾ ਫਿਰ ਤੁਸੀਂ ਕਾਪੀ ਕੂਪੀ ਦਾ?
ਜ਼ਿਆਦਾ ਟਰੈਕਟਰ ਹੀ ਮੈਂ ਹਰਿਆਣੇ ਚੋਂ ਲੈਣਾ। ਮੰਨ ਲਾ HR 22, HR 24, HR 25 local number. ਇਹ ਸਾਰੇ ਟਰੈਕਟਰ ਆਪਣੇ ਨਾਂ ਹੋਣ ਵਾਲੇ ਹੁੰਦੇ ਆ, ਸਾਰਿਆਂ ਦੀ NOC ਮਿਲਦੀ ਹੈ, ਯਾਨੀ ਨੋ ਆਬਜੈਕਸ਼ਨ ਸਰਟੀਫਿਕੇਟ। ਉਹ ਜਦੋਂ NOC ਮਿਲ ਜੇ ਤਾਂ ਪੰਜਾਬ 'ਚ ਮੰਨ ਲਾ ਟਰੈਕਟਰ ਤੇ ਕੋਈ ਟੈਕਸ ਨਹੀਂ, ਓਨੇ ਪੈਸੇ ਹੀ ਲੱਗਦੇ ਆ ਪੰਜਾਬ ਜਿੰਨੇ ਨਾਂ ਹੋਣ ਤੇ। ਇਹ ਕੋਈ ਵਿੱਚ ਕਹਿ ਵੀ ਦਿੰਦੇ ਆ ਕੋਈ ਮੇਰੇ ਵਰਗੇ ਭਰਾ ਵੀ ਬਾਹਲੇ ਪੈਸੇ ਲੱਗਦੇ, ਉਹ ਜਿਹੜਾ ਗੱਡੀਆਂ ਤੇ ਲੱਗਦੇ ਆ ਜ਼ਿਆਦੇ ਪੈਸੇ, ਗੱਡੀਆਂ ਦਾ ਟੈਕਸ ਹੁੰਦਾ, ਟਰੈਕਟਰ ਦਾ ਕੋਈ ਟੈਕਸ ਨਹੀਂ। ਉਹੀ 1355 ਰੁਪਈਆਂ ਦੀ ਰਸੀਦ ਕੱਟੀ ਦੀ ਅੰਦਰ, ਪੰਜਾਬ ਦਾ ਨਾਂ ਕਰਵਾ ਲਾ ਤੂੰ, ਹਰਿਆਣੇ ਦਾ ਕਰਵਾ ਲਾ, ਉਹੀ ਇੰਸ਼ੋਰੈਂਸ ਲੱਗਣਾ, ਸਾਰਾ ਬੀਮਾ ਵਗੈਰਾ ਉਹੀ ਸੇਮ ਆ। ਬਸ ਇਕੱਲੀ NOC ਦਾ ਖਰਚਾ ਹੁੰਦਾ ਅਲੱਗ 1000-1200 ਰੁਪਈਆ, ਉਹ ਅਸੀਂ ਆਪ ਲਾ ਦਿੰਨੇ ਆ, ਅਗਲੇ ਦੇ ਨਾਂ ਦੀ ਲੈ ਦਿੰਨੇ ਆ, ਜਿਹੜੇ ਬੰਦੇ ਨੇ ਨਾਂ ਕਰਵਾਉਣਾ, ਜਿੱਥੋਂ ਦੀ, ਜਿਹੜੀ ਸਟੇਟ ਦੀ, ਜਿਹੜੇ ਜ਼ਿਲ੍ਹੇ ਦੀ ਕਹੂਗਾ, ਆਪਾਂ ਉਸੇ ਜ਼ਿਲ੍ਹੇ ਦੀ ਲੈ ਕੇ ਦੇਵਾਂਗੇ। ਤਹਿਸੀਲ, ਜ਼ਿਲ੍ਹਾ।
ਪੂਰੀ ਜ਼ਿੰਮੇਵਾਰੀ ਆ ਤੁਹਾਡੀ?
ਆਪਣੀ ਫੁੱਲ ਜ਼ਿੰਮੇਵਾਰੀ ਹੋਊ ਕਾਪੀ ਕਾਗਜ਼ ਦੀ। ਆਪਾਂ ਟਰੈਕਟਰ ਹੀ ਪਹਿਲਾਂ ਅਗਲੇ ਨੂੰ ਇਹ ਕਹਿ ਕੇ ਦਿੰਨੇ ਵੀ ਨਾਂ ਕਰਵਾਉਣਾ ਪਊ।
ਠੀਕ ਹੈ।
ਅਸੀਂ ਪਿੱਛੋਂ ਖਰੀਦਿਆ ਹੁੰਦਾ, ਅਗਲੇ ਦੇ ਨਾਂ ਹੁੰਦਾ, ਲਾਂਭੇ ਵਾਲੀ ਗੱਲ ਬਣ ਜਾਂਦੀ ਜੇ ਨਹੀਂ ਨਿਗਾਹ ਨਾਂ ਕਰਵਾਉਂਦੇ।
ਠੀਕ ਹੈ।
ਹਾਂਜੀ।
ਤੇ ਬੁੱਧਵਾਰ ਨੂੰ ਤਲਵੰਡੀ ਸਾਬੋ?
ਬੁੱਧਵਾਰ ਨੂੰ ਤਲਵੰਡੀ ਸਾਬੋ, ਊਂ ਟਰੈਕਟਰ ਆਪਣੇ ਕੋਲੇ ਘਰੇ ਹੀ ਹੁੰਦੇ ਆ।
ਤੇ ਕਈ ਵਾਰੀ ਮੰਨ ਲਓ ਜਿਹੜੇ ਟਰੈਕਟਰ ਦਿਖਾਏ ਹੁੰਦੇ ਆ ਜਾਂ ਕਿਸੇ ਨੇ ਮੰਨ ਲਓ ਹੋਰ ਤਰ੍ਹਾਂ ਦਾ ਲੈਣਾ ਹੋਵੇ, ਅਗਲੇ ਨੂੰ ਆਂਦਾ ਵੀ ਯਾਰ ਬਾਈ ਕੰਮ ਜਾਣਦਾ, ਜ਼ਿੰਮੇਵਾਰੀ ਆ ਹਨਾ, ਜਿਵੇਂ ਆਪਣੇ ਚੈਨਲ ਤੋਂ ਵੀਡੀਓ ਪਈ ਆ ਹਨਾ।
ਹਾਂਜੀ।
ਇਸ ਕਰਕੇ ਮੰਨ ਲਓ ਕੋਈ ਜ਼ਿੰਮੇਵਾਰੀ ਵਾਲਾ ਕੋਈ ਟਰੈਕਟਰ ਕਿਸੇ ਨੂੰ ਹੋਰ ਤੋਂ ਵੀ ਲੈ ਕੇ
ਜੇ ਆਪਣੇ ਕੋਲੇ ਮੰਨ, ਪਤਾ ਕੀ, ਆਪਾਂ ਕੋਈ ਕਮਿਸ਼ਨ ਨਹੀਂ ਲੈਣਾ ਕਿਸੇ ਤੋਂ। ਜੇ ਕੋਈ ਹੋਇਆ ਆਪਾਂ ਨੂੰ ਕੀ ਹੁੰਦਾ, ਕਿਸੇ ਦਾ ਕੋਈ ਵਿਕ ਜੂ, ਕਿਸੇ ਨੂੰ ਕੋਈ ਮਿਲ ਜੂ।
ਠੀਕ ਹੈ।
ਆਪਾਂ ਨਾ ਕੋਈ ਕਮਿਸ਼ਨ ਦਾ ਕੰਮ ਕਰਦੇ ਆ, ਆਪਦਾ ਕਰਦੇ ਆ, ਮੰਨ ਲਾ ਲਿਆ ਕੇ ਵੇਚਦੇ ਆ। ਤੇ ਜੇ ਕਿਸੇ ਕੋਲ ਨਹੀਂ ਵੀ ਆਪਣੇ ਕੋਲ ਜਿਹੜਾ ਟਰੈਕਟਰ, ਉਹ ਕਿਸੇ ਵੀਰ ਭਰਾ ਕੋਲੇ, ਆਪਦੇ ਵਪਾਰੀ ਭਰਾ ਕੋਲੇ ਹੁੰਦਾ, ਉਹ ਦੱਸ ਹੁਣ ਵੀ ਪਾ ਦਿੰਦੇ ਆ, ਫੇਰ ਵੀ ਦੱਸ ਦਾਂਗੇ, ਅਗਲਾ ਫੋਨ ਕਰਕੇ ਪਤਾ ਕਰ ਲੇ। ਹੁਣ ਆਪਣੇ ਕੋਲੇ ਕੇਰਾਂ ਅੱਜ 10 ਕੁ ਟਰੈਕਟਰ ਆ, ਇਹ ਤਾਂ ਵਿਕ ਜਾਣੇ ਹਫ਼ਤੇ 10 ਦਿਨਾਂ 'ਚ ਵੀ। ਮੰਨ ਲਾ ਇਹ ਤਾਂ ਨਹੀਂ ਰਹਿਣੇ ਵੀਡੀਓ 'ਚ, ਉਹ ਬਦਲਦੇ ਰਹਿੰਦੇ ਆ।